ਬੋਲ ਧਰਮੜੀਆ ਮੋਨ ਕਤ ਧਾਰੀ ਰਾਮ। ਧਰਮੀਆਂ ਬੋਲ, ਸਮੇਂ ਤੇ ਬੋਲ। ਸਾਡੇ ਨਾਲ ਹਾਲਾਤ ਜਿਹੜੇ ਅੱਜ ਆਪਾਂ ਦੇਖ ਰਹੇ ਹਾਂ ਮੀਡੀਏ ਦੇ ਵਿੱਚ, ਚਾਰ ਚੁਫੇਰੇ ਸਾਨੂੰ ਕਿਵੇਂ ਸਾਡੇ ਆਗੂ ਕਰ ਰਿਹਾ, ਹਥਲਾ ਫਥਲੀ ਜਿਹੀ ਮੱਚੀ ਪਈ ਆ। ਕੋਈ ਕਿਵੇਂ ਕਹੀ ਜਾਂਦਾ, ਕੋਈ ਕੁਝ ਕਹੀ ਜਾਂਦਾ। ਇਹਨਾਂ ਨੇ ਬੇੜਾ ਬੰਨ੍ਹ ਨਾ ਸਕਿਓ ਬੰਧਨ ਕੀ ਵੇਲਾ। ਅੱਜ ਕੋਈ ਕਹਿੰਦਾ ਜੀ ਲੀਡਰਲੈਸ ਹੋ ਗਿਆ ਸੀ ਬਹੁਤਾ ਜ਼ਿਆਦੇ। ਦੇਖੋ ਸਾਡੇ ਲੋਕ ਕਿੰਨਾ ਭੋਲੇ ਨੇ ਵਿਚਾਰੇ। ਉਹ ਮੇਰਾ ਇੱਕ ਇਹ ਸਵਾਲ ਹੈ ਲੋਕਾਂ ਨੂੰ, ਉਹਨਾਂ ਨੂੰ ਜਿਹੜੇ ਗੱਲਾਂ ਕਰਦੇ ਆ ਵੀ ਲੀਡਰਲੈਸ, ਜਦੋਂ ਸਾਡੇ ਲੀਡਰ ਸੀ ਉਹਨਾਂ ਦੇ ਕਿੱਥੇ ਨੇ ਬੋਲਦੇ ਕੰਮ, ਉਹਨਾਂ ਦੇ ਕੰਮ, ਉਹਨਾਂ ਦੇ ਹਾਲਾਤ ਉਹਨਾਂ ਕਰਕੇ ਤਾਂ ਹੋਏ ਆ। ਸਾਨੂੰ ਇਹ ਗੱਲ ਸਮਝਣੀ ਪੈਣੀ ਆ ਵੀ ਇਹਦੇ ਨਾਲੋਂ ਤਾਂ ਮੈਂ ਕਹਿੰਦਾ ਲੀਡਰਲੈਸ ਹੀ ਚੰਗਾ। ਸਾਡਾ ਲੀਡਰ ਹੈ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਯਾਦ ਰੱਖੋ, ਜੇ ਅਸੀਂ ਗੁਰੂ ਦਾ ਭਰੋਸਾ ਛੱਡਤਾ ਨਾ, ਅਸੀਂ ਕਹਿਣ ਲੱਗੇ ਵੀ ਲੀਡਰਲੈਸ ਹਾਂ, ਲੀਡਰਲੈਸ ਹਾਂ, ਤੇ ਫੇਰ ਸਾਡਾ ਕੋਈ ਵਾਲੀ ਵਾਰਸ ਨਹੀਂ। ਸਾਨੂੰ ਇੱਕ ਪਾਸੇ ਅਸੀਂ ਕਹਿੰਦੇ ਸਾਡਾ ਜੁਗੋ ਜੁਗ ਅਟੱਲ ਹੈ ਸਾਡਾ ਆਗੂ, ਵੀ ਉਹ ਤਾਂ ਨਾ ਮਰਦਾ ਨਾ ਜੰਮਦਾ, ਉਹ ਤਾਂ ਸਾਡਾ ਹੈ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਹਾਂ, ਜਿਹੜੇ ਲੋਕ ਇਹ ਸੋਚਦੇ ਆ ਵੀ ਲੀਡਰਲੈਸ ਹੈ, ਅਕਾਲੀ ਦਲ ਦਾ ਪ੍ਰਧਾਨ ਨਹੀਂ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ, ਅਕਾਲ ਤਖਤ ਦੇ ਜਥੇਦਾਰ, ਉਹ ਭੋਲਿਓ ਪੰਛੀਓ, ਇਹਨਾਂ ਨੇ ਤਾਂ ਸਾਰਾ ਬੇੜਾ ਗਰਕ ਕੀਤਾ, ਬੇੜਾ ਗਰਕ। ਇਹਨਾਂ ਦੇ ਕੰਮਾਂ ਬੰਨੀ ਆ ਨਾ ਦੇਖੋ, ਜਿਵੇਂ ਇੱਕ ਕਵੀ ਨੇ ਲਿਖਿਆ, ਭੰਵਰੇ ਅਤੇ ਭੂੰਡ ਦੀ ਇੱਕੋ ਜੈਸੀ ਗੂੰਜ, ਕੰਮੀ ਪਿਆ ਪਛਾਣੀਐ ਕਿਆ ਭੰਵਰਾ ਕਿਆ ਭੂੰਡ। ਉਹ ਕਿਹੜਾ ਕੰਮ ਕਰਮ ਕਾਂਡ ਆ, ਉਹ ਕਿਹੜਾ ਕੰਮ ਹੈ ਜਿਹੜਾ ਇਹਨਾਂ ਨੇ ਤੁਹਾਡੇ ਨਾਲ ਅਬਦਾਲੀਆਂ ਵਾਲਾ ਨਹੀਂ ਕੀਤਾ? ਨਾ ਤਾਂ ਅਕਾਲੀ ਆ। ਉਹ ਕਿਹੜਾ ਕੰਮ ਹੈ ਜਿਹੜਾ ਵਿਪਰ ਵਾਲਾ ਤੁਹਾਡੇ ਸਿਰ ਨਹੀਂ ਮੜ੍ਹਿਆ? ਉਹ ਕਿਹੜਾ ਕੰਮ ਹੈ ਜਿਹੜਾ ਤੁਹਾਡੀ ਜਾਤ ਪਾਤ ਉਹਨਾਂ ਨੇ ਪ੍ਰਮੋਟ ਨਹੀਂ ਕੀਤਾ? ਕੋਈ ਇੱਕ ਕੰਮ ਤਾਂ ਦੱਸ ਦਿਓ ਨਾ, ਦੇਖ ਲਓ ਥੋੜ੍ਹਾ ਜਿਹਾ। ਜਿਵੇਂ ਗੁਰੂ ਨਾਨਕ ਨੂੰ ਭਾਈ ਗੁਰਦਾਸ ਜੀ ਕਹਿੰਦੇ ਆ ਨਾ, ਵੇਖੈ ਧਿਆਨ ਲਗਾਏ ਕੈ, ਥੋੜ੍ਹਾ ਜਿਹਾ ਧਿਆਨ ਤਾਂ ਮਾਰ ਲਈਏ ਨਾ ਸਾਡੇ ਲੀਡਰਾਂ ਦੇ ਕੰਮਾਂ ਵੱਲ, ਵੀ ਇਹੋ ਜਿਹੇ ਆਗੂਆਂ ਨਾਲੋਂ ਸਾਡੇ ਨਾ ਪਿੰਡਾਂ 'ਚ ਕਹਾਵਤ ਪਾਉਂਦੇ ਹੁੰਦੇ ਆ ਆਮ ਲੋਕ ਵਿਚਾਰੇ ਜਿਹੜੇ ਗਰਾਊਂਡ 'ਤੇ ਨੇ, ਜੱਬਲ ਪੁੱਤ ਨਾ ਜੰਮੀਏ ਧੀ ਅੰਨ੍ਹੀ ਚੰਗੀ। ਇਹੋ ਜਿਹੇ ਜੱਬਲ ਆਗੂਆਂ ਨਾਲੋਂ ਤਾਂ ਮੈਂ ਕਹਿੰਦਾ ਲੀਡਰਲੈਸ ਹੀ ਚੰਗੇ ਆ। ਇਹਨਾਂ ਨੇ ਕੰਮ ਤਾਂ ਦੇਖ ਲਓ ਕੀ ਕੀਤਾ, ਰਾਜਨੀਤਿਕ ਤੌਰ 'ਤੇ ਦੇਖ ਲਓ, ਧਾਰਮਿਕ ਤੌਰ 'ਤੇ ਦੇਖ ਲਓ, ਦੋਨੇ ਪੱਖ ਹੀ। ਕਿਉਂ ਇਹਦਾ ਅਜੇ ਵੀ ਅਸੀਂ ਜੇ ਸੋਚਦੇ ਨਹੀਂ, ਦੇਖਦੇ ਨਹੀਂ, ਫਿਰ ਤਾਂ ਮਿੱਤਰੋ ਰੱਬ ਰਾਖਾ। ਰਾਜਨੀਤਿਕ ਤੌਰ 'ਤੇ ਪੰਜਾਬ ਦਾ ਸਾਡੇ ਪੱਲੇ ਕੱਖ ਨਹੀਂ ਰਿਹਾ ਸੀ, ਸਭ ਕੁਝ ਗਵਾਤਾ, ਛੱਡਤਾ ਇੱਕ ਆਪਣੇ ਆਗੂਆਂ ਦੀ ਚਾਲਾਂ 'ਚ ਫਸ ਕੇ।
ਫਿਰ ਧਾਰਮਿਕ ਤੌਰ ਤੇ ਦੇਖ ਲਓ, ਸਾਡੇ ਪੱਲੇ ਉਧਰੋਂ ਕੱਖ ਨਹੀਂ ਰਿਹਾ। ਜਾਤਾਂ ਪਾਤਾਂ 'ਚ, ਸੰਪਰਦਾਵਾਂ 'ਚ, ਰੰਗ ਬਰੰਗੇ ਸਿੱਖਾਂ 'ਚ ਅਸੀਂ ਵੰਡੇ ਗਏ। ਰਾਜਨੀਤਿਕ ਤੌਰ ਤੇ ਸਾਡੇ ਕੋਲੇ ਕੱਖ ਨਹੀਂ ਬਚਿਆ। ਦੱਸ ਦਿਓ, ਪੰਜਾਬ ਰਾਜਧਾਨੀ ਲੈਸ ਆ, ਕਦੇ ਗੱਲ ਕੀਤੀ ਆ ਆਪਾਂ ਵੀ ਪੰਜਾਬ ਹੈ ਜਿਹੜਾ ਇਹ ਰਾਜਧਾਨੀ ਲੈਸ ਹੋ ਗਿਆ? ਕਿਹਨੇ ਕੀਤਾ? ਜਿੰਨਾ ਵਾਸਤੇ ਤੁਸੀਂ ਕਹਿੰਦੇ ਲੀਡਰ ਲੈਸ ਸੀ। ਕੀ ਕਰਾਉਣਾ? ਪਾਣੀ ਕਿੱਥੇ ਆ? ਡੈਮ ਕਿੱਥੇ ਆ? ਬਿਜਲੀ ਵਾਲਾ ਤੁਹਾਡਾ ਮਸਲਾ ਕਿੱਥੇ ਆ? ਕਿਸਾਨੀ ਕਿੱਥੇ ਆ? ਜਵਾਨੀ ਕਿੱਥੇ ਆ? ਨਸ਼ੇ ਕੌਣ ਲੈ ਕੇ ਆਏ? ਪੰਜਾਬ ਨੂੰ ਪੰਜਾਬ ਦੀ ਰਾਖੀ ਕਰਨ ਵਾਲੇ ਖੇਤੀਬਾੜੀ ਉਲਟੀ ਬਾੜ ਖੇਤ ਕੋ ਖਾਈ। ਇਹ ਲੋਕ ਭਾਈ ਗੁਰਦਾਸ ਦੀਆਂ ਬਾਰਾਂ ਕਲੀਅਰ ਕੀਤਾ ਪਿਆ, ਰਾਜੇ ਪਾਪ ਕਮਾਉਂਦੇ ਉਲਟੀ ਬਾੜ ਖੇਤ ਕੋ ਖਾਈ। ਸਾਨੂੰ ਇਹਨਾਂ ਢੰਗਾਂ ਤੋਂ ਬਚਣ ਦੀ ਲੋੜ ਹੈ। ਇਹ ਰੰਗ ਅਨੇਕਾਂ ਰੂਪਾਂ 'ਚ ਹੀ ਆਉਂਦੇ ਆ। ਅੱਜ ਦੇਖੋ ਟਕਸਾਲ ਵਾਲੇ ਕਰਦੇ ਫਿਰਦੇ ਆ, ਬਾਬਾ ਹਰਨਾਮ ਸਿੰਘ, ਉਹਦਾ ਰੋਲ ਦੇਖ ਲਓ ਟਕਸਾਲ ਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਰੋਲ ਦੇਖੋ। ਉਹ ਦੂਸਰੇ ਦਿਨ ਨਿਯੁਕਤੀ ਤੇ ਉਂਗਲ ਚੁੱਕ ਰਿਹਾ, ਉਹਨਾਂ ਦੀ ਆਪ ਦੀ ਨਿਯੁਕਤੀ ਤੇ ਕਦੇ ਗੱਲ ਕਰੇ ਨਾ, ਕਿੰਨੇ ਵਜੇ ਹੋਈ ਆ? ਰਾਤ ਨੂੰ ਇੱਕ ਵਜੇ ਦੀ ਹੋਈ ਆ। ਕਿਹਨੇ ਕੀਤੀ ਆ? ਕਦੇ ਉਹ ਅਰਦਾਸਾਂ ਬਾਦਲ ਪਰਿਵਾਰ, ਇਹਦਾ ਮਤਲਬ ਏਜੰਸੀਆਂ ਦੇ ਬੰਦੇ ਆ ਨਾ। ਅੱਜ ਏਜੰਸੀਆਂ ਬਾਦਲਾਂ ਨਾਲੋਂ ਨਾਰਾਜ਼ ਆ, ਭਾਜਪਾ ਆਰ ਐਸ ਐਸ ਅੱਜ ਬਾਦਲਾਂ ਤੋਂ ਪਾਸਾ ਵੱਟਿਆ ਉਹਨਾਂ ਨੇ। ਤੇ ਫਿਰ ਏਜੰਸੀ ਨਾਲ ਦੀ ਨਾਲ ਜਿਹੜੇ ਏਜੰਸੀਆਂ ਦੇ ਬੰਦੇ ਆ ਨਿੱਖਰ ਗਏ ਨਾ ਵੱਖਰੇ, ਉਹ ਬਾਦਲਾਂ ਦੇ ਵੀ ਖਿਲਾਫ ਹੋ ਗਏ। ਜਿੰਨਾ ਚਿਰ ਬਾਦਲ ਏਜੰਸੀਆਂ ਥੱਲੇ ਸੀ, ਓਨਾ ਚਿਰ ਉਹਨਾਂ ਦੇ ਗੁਣ ਗਾਉਂਦੇ ਰਹੇ।